ਫਾਹਾ ਨਹੀਂ ਲਊਗਾ, ਗਲ ਫਾਹੇ ਨਹੀਂ ਲਊਗਾ, ਫਿਰ ਉਹ ਕਰੂਗਾ ਕਿਆ?
ਕੀਤਾ, ਤਾਰ ਚੋਰੀ ਕੀਤੀ ਤੇ ਹੋਰ ਜੋ ਸਾਜੋ ਸਮਾਨ ਚੋਰਾਂ ਦੇ ਵੱਲੋਂ ਚੋਰੀ ਕੀਤਾ।
ਤਾਰ ਹੈ ਇਹ ਛੇ ਗੇਜ ਦੀ ਤਾਰ ਸੀ, ਜਿਹੜੀ ਵੀਰ ਢਾਈ ਤਿੰਨ ਸੌ ਰੁਪਏ ਫੁੱਟ ਮੀਟਰ ਦੇ ਹਿਸਾਬ ਨਾਲ ਮਿਲਦੀ ਹੈ।
ਅੱਜ ਮਜਬੂਰ ਹੋ ਕੇ ਤੁਹਾਨੂੰ ਬੁਲਾਉਣਾ ਪਿਆ।
ਹੂੰ ਨਸ਼ੇੜੀ ਹੈ, ਉਸ ਨੂੰ ਜਦੋਂ ਨਸ਼ੇ ਦੀ ਤੋੜ ਲੱਗਦੀ ਹੈ, ਉਹ ਨਸ਼ਾ ਪੂਰਤੀ ਕਰਨ ਦੇ ਲਈ ਤਾਂ ਉਹ ਇਦਾਂ ਚੋਰੀਆਂ ਕਰਦਾ।
ਹਾਂਜੀ
ਇੱਥੇ ਕਿੱਥੇ ਸਰਕਾਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕੀਤਾ ਗਿਆ ਹੈ।
ਮੈਂ ਜਗ੍ਹਾ ਜਗ੍ਹਾ ਜਾ ਕੇ ਦੇਖੋ।
ਸਿਕਿਉਰਿਟੀ ਕਾਹਦੀ ਲਾਈ ਹੋਈ ਹੈ?
ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਜਨਾਬ, ਸ਼ਰੇਆਮ ਹੋ ਰਿਹਾ ਆ। ਲੈ ਦੇਖ ਲਓ ਤੁਹਾਡੇ ਸਾਹਮਣੇ, ਹੁਣ ਤੁਹਾਡੇ ਸਾਹਮਣੇ ਹੀ ਆ, ਦੇਖੋ ਜੀ। ਪਹਿਲਾਂ ਤਾਂ ਕੁਝ ਦਿਨ ਪਹਿਲਾਂ ਤਾਰ ਲੈ ਗਏ ਬਸ, ਉਸ ਤੋਂ ਬਾਅਦ ਇਹ ਡਰਾਈਵਰੀ ਲੈ ਗਈ। ਹੁਣ ਆਹ ਰਾਤੀ ਆ ਵੇਖੋ, ਖਿੜਕੀ ਤੋੜ ਕੇ ਅੰਦਰੋਂ ਸਾਰਾ ਕੁਝ ਲੈ ਗਏ ਕੱਢ ਕੇ, ਕੋਈ ਚੀਜ਼ ਨਹੀਂ ਛੱਡੀ। ਸੋ ਇਹ ਨਾਲ ਦੇਖੋ, ਬਿਲਕੁਲ ਆ ਡੀਐਲਐਫ ਨਾਲ ਵੀ ਲੈ ਗਏ, ਤਾਰ ਵੀ ਲੈ ਗਏ, ਸਟਾਰਟਰ ਵੀ ਲੈ ਗਏ, ਖਿੜਕੀ ਵੀ ਲੈ ਗਏ।
ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਡਕੈਤੀਆਂ ਤੋਂ ਆਮ ਲੋਕ ਪਰੇਸ਼ਾਨ ਹੈ, ਕਿਉਂਕਿ ਚੋਰਾਂ ਦੇ ਵੱਲੋਂ ਬੇਖੌਫ ਚੋਰੀਆਂ ਕੀਤੀ ਜਾਂਦੀ ਹੈ, ਜਿਸ ਦੇ ਨਾਲ ਆਮ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ। ਇਸੇ ਪਿੰਡ ਸਲਾਮਤਪੁਰ, ਮੋਹਾਲੀ ਜ਼ਿਲ੍ਹੇ ਦਾ ਪਿੰਡ ਸਲਾਮਤਪੁਰ, ਜਿੱਥੇ ਕਿ ਚੋਰਾਂ ਦੇ ਵੱਲੋਂ ਬੇਖੌਫ ਚੋਰੀ ਕੀਤੀ ਗਈ ਹੈ। ਜਿੱਥੋਂ ਕਿਸਾਨ ਯੂਨੀਅਨ ਲੱਖੋਵਾਲ ਤੋਂ ਅਮਰੀਕ ਸਿੰਘ ਭੋਲਾ ਸਲਾਮਤਪੁਰ ਤੋਂ, ਉਹਨਾਂ ਦੇ ਜੋ ਮੋਟਰ ਤੇ ਚੋਰੀ ਹੋਈ ਹੈ, ਸੋ ਗੱਲਬਾਤ ਵੀ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਉਂਦੇ ਆ ਕਿ ਚੋਰਾਂ ਦੇ ਵੱਲੋਂ ਅੰਦਰ ਜਿਹੜੀ ਚੋਰੀ ਕੀਤੀ ਗਈ ਹੈ, ਕਿਉਂਕਿ ਸਰਕਾਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਅ, ਨਸ਼ਾ ਖਤਮ ਕੀਤਾ ਗਿਆ ਹੈ। ਪੁਲਿਸ ਜੋ ਚੋਰਾਂ ਦੇ ਵੱਲੋਂ ਪੂਰਾ ਹੀ ਜੋ ਇੱਥੋਂ ਤੋਂ ਚੋਰੀ ਕੀਤੀ ਹੈ, ਸਟਾਰਟਰ ਚੋਰੀ ਕੀਤਾ ਹੈ। ਸੋ ਇਹ ਖਿੜਕੀ ਨੂੰ ਤੋੜ ਕੇ, ਇਹ ਖਿੜਕੀ ਨੂੰ ਦੇਖੋ, ਇੱਕ ਖਿੜਕੀ ਵੀ ਲੈ ਕੇ ਤੇ ਇਸ ਦੀ ਵੀ ਕੋਸ਼ਿਸ਼ ਕੀਤੀ ਗਈ ਸੀ ਉਹਨਾਂ ਵੱਲੋਂ, ਪਰ ਇਹ ਟੁੱਟੀ ਨਹੀਂ। ਇਹ ਜੋ ਸਰੀਏ ਤੋੜ ਕੇ ਅੰਦਰ ਆ ਕੇ ਚੋਰਾਂ ਦੇ ਵੱਲੋਂ ਇਹ ਚੋਰੀ ਕੀਤੀ ਗਈ ਹੈ। ਚੋਰਾਂ ਦੇ ਵੱਲੋਂ ਰੋਜ਼ਾਨਾ ਹੀ ਕਿਤੇ ਨਾ ਕਿਤੇ ਚੋਰੀਆਂ ਕੀਤੀਆਂ ਜਾ ਰਹੀਆਂ ਹੈ, ਪਰ ਪ੍ਰਸ਼ਾਸਨ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ, ਜਿਹਦੇ ਨਾਲ ਆਮ ਲੋਕਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਸੋ ਗੱਲਬਾਤ ਵੀ ਕਰਦੇ ਹਾਂ, ਸਾਡੇ ਨਾਲ ਅਮਰੀਕ ਸਿੰਘ ਭੋਲਾ। ਇਹ ਵੀ ਦੇਖੋ, ਇਹ ਨਾਲ ਜੋ ਇੱਥੇ ਤੋਂ ਇਹ ਨਾਲ ਚੋਰੀ ਕੀਤੀ ਤੇ ਇੱਥੇ ਤੋਂ ਜੋ ਤਾਰ ਦੱਸਿਆ ਜਾ ਰਿਹਾ ਕਿ ਸੱਤਰ ਅੱਸੀ ਫੁੱਟ ਦੇ ਲਗਭਗ ਜੋ ਇਹ ਤਾਰ ਸੀ, ਜੋ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ।
ਪੰਜਾਬ 'ਚ ਨਸ਼ਾ ਇੰਨਾ ਜ਼ਿਆਦਾ ਵੱਧ ਚੁੱਕਿਆ ਏ, ਹੁਣ ਅਮਲੀ ਬੰਦੇ ਨੇ ਤਾਂ ਜੀ ਆਪਣਾ ਨਸ਼ਾ ਪੂਰਾ ਕਰਨ ਲਈ ਕੋਈ ਨਾ ਕੋਈ ਕਾਰਵਾਈ ਪਾਣੀ ਓ ਹੈ। ਆਹ ਦੇਖੋ ਹੁਣ ਤੁਹਾਡੇ ਸਾਹਮਣੇ ਹੀ ਘੱਟੋ ਘੱਟ ਵੀਹ ਹਜ਼ਾਰ ਦਾ ਨੁਕਸਾਨ ਸਾਡੀ ਮੋਟਰ ਦਾ ਹੋ ਗਿਆ, ਦਸ ਹਜ਼ਾਰ ਦਾ ਤਾਂ ਜੀ ਬੋਪਰ ਹੈ ਦਾ ਨਵਾਂ ਸਟਾਰਟਰ ਤਾਂ ਫਿਰ ਜੀ ਆਹ ਨਾਲ ਉੱਪਰੋਂ ਜੀ ਆਪਣਾ ਜਿਹੜੀ ਆਹ ਤਾਰ ਹੈ, ਇਹ ਛੇ ਗੇਜ ਦੀ ਤਾਰ ਤੀ, ਜਿਹੜੀ ਵੀਰ ਢਾਈ ਤਿੰਨ ਸੌ ਰੁਪਏ ਫੁੱਟ ਮੀਟਰ ਦੇ ਹਿਸਾਬ ਨਾਲ ਮਿਲਦੀ ਹੈ। ਇਹ ਚੋਰੀ ਹੋ ਗਈ। ਉਹਨਾਂ ਨੇ ਕਿਆ ਕਰਨਾ ਹੈ? ਫੂਕ ਕੇ ਵੇਚ ਦੇਣੀ ਹੈ, ਆਪਣਾ ਨਸ਼ਾ ਪੂਰਾ ਕਰਨਾ। ਇਹ ਜਿੰਨੇ ਵੀ ਸਰਕਾਰ ਸਾਰੇ ਆਪਣੇ ਖੋਖਲੇ ਵੱਧ ਦਾਅਵੇ ਕਰ ਰਹੀ ਹੈ ਵੀ ਸ- ਪੰਜਾਬ ਵਿੱਚ ਨਸ਼ਾ ਖਤਮ ਹੋ ਗਿਆ, ਕੋਈ ਵੀ ਨਸ਼ਾ ਨਹੀਂ ਖਤਮ ਹੋਇਆ। ਉਕਣੀ ਅਮਲੀ ਚੋਰੀਆਂ ਕਰ ਰਹੇ, ਕਿਸੇ ਨੂੰ ਪ੍ਰਸ਼ਾਸਨ ਦਾ ਡਰ ਨਹੀਂ, ਕਿਸੇ ਨੂੰ ਪੁਲਿਸ ਦਾ ਡਰ ਨਹੀਂ ਹੈ।
ਬੇ- ਆਪਣਾ ਹਰੇਕ ਬੰਦਾ ਉਰੇ ਬੇਖੌਫ ਚੋਰੀ ਕਰ ਰਿਹਾ ਆ। ਧੁੰਦ ਦਾ ਨਜਾਇਜ਼ ਫਾਇਦਾ ਚੱਕ ਹੈ ਉਹਨਾਂ ਨੇ ਆਹ ਕਾਰਵਾਈ ਕਰੀ ਗਈ ਹੈ ਤੇ ਘੱਟੋ ਘੱਟ ਸਾਡਾ ਇੱਥੇ ਵੀਹ ਤੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਵੀਰ।
ਜਿੱਦਾਂ ਪੰਜਾਬ ਦੇ ਵਿੱਚ ਲਗਾਤਾਰ ਸਰਕਾਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕੀਤਾ ਗਿਆ ਹੈ, ਨਸ਼ਾ ਖਤਮ ਹੋ ਰਿਹਾ ਹੈ, ਇਦਾਂ ਲੱਗਦਾ ਤੁਹਾਨੂੰ ਨਸ਼ਾ ਖਤਮ ਹੋ ਰਿਹਾ? ਕਿਉਂਕਿ ਜੋ ਨਸ਼ੇੜੀ ਹੈ ਉਸ ਨੂੰ ਜਦੋਂ ਨਸ਼ੇ ਦੀ ਤੋੜ ਲੱਗਦੀ ਹੈ, ਉਹ ਨਸ਼ਾ ਪੂਰਤੀ ਕਰਨ ਦੇ ਲਈ ਤਾਂ ਉਹ ਇਦਾਂ ਚੋਰੀਆਂ ਕਰਦਾ।
ਹਾਂਜੀ
ਇੱਥੇ ਕਿੱਥੇ ਕਮੀ ਕੀ- ਮੰਨਦੇ ਹੋ ਤੁਸੀਂ ਇਸ ਨੂੰ?
ਨਹੀਂ, ਜਿਹੜੇ ਸਰਕਾਰਾਂ ਦਾਅਵੇ ਕਰਦੀਆਂ ਵੀ ਨਸ਼ਾ ਖਤਮ ਹੋ ਗਿਆ, ਜੇ ਪੰਜਾਬ 'ਚ ਨਸ਼ਾ ਖਤਮ ਹੋ ਗਿਆ ਤਾਂ ਤੁਸੀਂ ਐਂ ਦੱਸੋ ਵੀ ਇੰਨੀ ਗਿਰੀ ਵੀ ਹਰਕਤ ਕੋਈ ਕਰੂਗਾ? ਕਿਸਾਨ ਦੇ ਪੱਲੇ ਕਿਆ ਹੁੰਦਾ ਜੀ? ਕੁਛ ਨਹੀਂ ਹੈ। ਜੱਟ ਜ਼ਿਮੀਂਦਾਰਾਂ ਪੱਲੇ ਕੁਛ ਨਹੀਂ ਰਿਹਾ ਵਾ, ਨਾ ਤਾਂ ਸਰਕਾਰਾਂ ਪੂਰੇ ਮੁੱਲ ਦੇ ਰਹੀਆਂ, ਨਾ ਸਾਨੂੰ ਜ- ਪੂਰਾ ਐਮ ਆਰ ਪੀ ਰੇਟ ਮਿਲ ਰਿਹਾ ਸਾਡੀਆਂ ਫਸਲਾਂ ਪਰ। ਉੱਪਰੋਂ ਜਿਹੜਾ ਇਹੋ ਜਿਹਾ ਸਾਡਾ ਨੁਕਸਾਨ ਹੋ ਜਾਂਦਾ, ਸ- ਸੋ ਵੀ ਕਿਸਾਨ ਜੇ ਫਾਹਾ ਨਹੀਂ ਲਊਗਾ, ਗਲ ਫਰਾਹੇ ਨਹੀਂ ਲਊਗਾ, ਫਿਰ ਉਹ ਕਰੂਗਾ ਕਿਆ? ਸਰਕਾਰਾਂ ਦੇ ਜਿੰਨੇ ਵੀ ਸਾਰੇ ਦਾਅਵੇ ਆ ਨਸ਼ਾ ਦੇ ਆ, ਕਿਸਾਨਾਂ ਦੀ ਮਦਦ ਕਰਨੇ, ਸਾਰੇ ਫਿਰ ਖੋਖਲੇ ਦਾਅਵੇ ਆ ਇਹ, ਇਹਨਾਂ ਵਿੱਚ ਕੋਈ ਸੱਚਾਈ ਨਹੀਂ ਹੈ ਜੀ। ਹਾਂਜੀ।
ਲਗਾਤਾਰ ਚੋਰੀਆਂ ਵੀ ਵੱਧ ਰਹੀਆਂ ਹੈ, ਡਕੈਤੀਆਂ ਵੱਧ ਰਹੀਆਂ, ਰੋਜ਼ ਅਖਬਾਰਾਂ ਦੇ ਵਿੱਚ ਵੀ ਵੇਖਣ ਨੂੰ ਮਿਲਦਾ ਏ, ਵੱਖ-ਵੱਖ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਰੋਜ਼ਾਨਾ ਹੀ ਖਬਰਾਂ ਆਉਂਦੀਆਂ, ਪਰ ਸਰਕਾਰ ਜਾਂ ਪ੍ਰਸ਼ਾਸਨ ਢਿੱਲ ਕਿਉਂ ਵਰਤ ਰਿਹਾ ਹੈ?
ਉਹ ਤੇ ਦੇਖੋ ਹੁਣ ਸਰਕਾਰ ਨੂੰ ਪਤਾ ਹੋਊਗਾ ਵੀ ਢਿੱਲ ਕਿਹੜੀ ਗੱਲ ਦੀ ਹੈ, ਪਰ ਜੀ ਹੁਣ ਜਿਹੜੇ ਬੰਦੇ ਦਾ ਇਹ ਨੁਕਸਾਨ ਹੋ ਗਿਆ ਉਹ ਤਾਂ ਜੀ ਕਿਸੇ ਵੀ ਹਾਲੋਂ ਪੂਰਾ ਨਹੀਂ ਹੋਣਾ। ਜਾਂ ਤਾਂ ਸਰਕਾਰ ਜਿਹੜੀ ਦਾਅਵੇ ਕਰ ਰਹੀ ਵੀ ਨਸ਼ਾ ਖਤਮ ਹੋ ਗਿਆ ਜਾਂ ਨਸ਼ੇੜੀ ਨਹੀਂ ਹੈ ਪ- ਆਪਣੇ ਪੰਜਾਬ 'ਚ, ਉਹ ਹੁਣ ਸਾਡਾ ਨੁਕਸਾਨ ਪੂਰਾ ਕਰ ਦਵੇਂ, ਅਸੀਂ ਮੰਨ ਲੈਂਦੇ ਵੀ ਚਲੋ ਵੀ ਸਾਡਾ ਨੁਕਸਾਨ ਹੋਇਆ, ਸਰਕਾਰ ਨੇ ਸਾਡਾ ਨੁਕਸਾਨ ਪੂਰਾ ਕਰਤਿਆ। ਹਾਂਜੀ।
ਬਿਲਕੁਲ ਜੀ, ਅੱਜ ਪਿੰਡ ਸਲਾਮਤਪੁਰ ਦੇ ਵਿੱਚ ਕਿਸ- ਕਿਸਾਨ ਯੂਨੀਅਨ ਦੇ ਬਲਾਕ ਪ੍ਰਧਾਨ ਅਮਰੀਕ ਸਿੰਘ ਭੋਲਾ ਇਹ ਵੀ ਸਾਡੇ ਨਾਲ ਹੈ। ਤੁਹਾਡੀ ਮੋਟਰ ਹੈ ਜੀ, ਪਹਿਲਾਂ ਵੀ ਇਦਾਂ ਦੀ ਕੋਈ ਚੋਰੀਆਂ ਹੋਈਆਂ ਏ?
ਬੜੀ ਵਾਰੀ ਹੋਈਆਂ।
ਹੂੰ
ਅੱਜ ਮਜਬੂਰ ਹੋ ਕੇ ਤੁਹਾਨੂੰ ਬੁਲਾਉਣਾ ਪਿਆ।
ਹੂੰ
ਔਰ ਉਹਦੀ ਵਜ੍ਹਾ ਇਹ ਵੀ ਜੇ ਤਾਂ ਕਿਸੇ ਦਾ ਮਾਰਦੇ ਡੰਡਾ, ਅਗਲਾ ਕਹਿੰਦਾ ਵੀ ਫਲਾਣਾ ਕੁੱਟਤੇ, ਧਮਕੜਾ ਕੁੱਟਤੇ, ਉਹ ਗੱਲ ਚੋਰ ਨੂੰ ਤਾਂ ਕੁੱਟੂਗੇ ਹੀ।
ਹੂੰ ਹੂੰ
ਦੂਈ ਗੱਲ ਹੈ ਜੀ, ਜਿਹੜੇ ਅਵਾਰਾ ਪਸ਼ੂ ਹੈ ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੈ।
ਹੂੰ ਹੂੰ
ਔਰ ਮੈਂ ਤੁਹਾਡੀ ਵੀਡੀਓ ਜਰੀਏ ਇੱਕ ਕਹਿਣਾ ਚਾਹੁੰਦਾ ਵੀ ਜਿੱਦਣ ਕੋਈ ਫਸ ਗਿਆ ਨਾ,
ਹੂੰ ਹੂੰ
ਉਦਣ ਖੈਰ ਨਹੀਂ ਫਿਰ ਉਹਦੀ।
ਹੂੰ ਵੀ ਇੰਨਾ ਤੰਗ ਹੋ ਗਏ ਹੈ।
ਹਾਂ, ਕਰੀਏ ਕਿਆ ਹੁਣ? ਬਿਲਕੁਲ ਬਿਲਕੁਲ ਤੰਗ ਹੈ ਔਰ ਫੇਰ ਖੈਰ ਨਹੀਂ।
ਚੋਰੀ ਕਰ ਰਹੇ ਹੈ, ਆਪਣੇ ਹੀ ਲੜਕੇ, ਆਪਣੇ ਹੀ ਮੁੰਡੇ ਆ ਉਹ ਨਸ਼ੇ ਦੇ ਵਿੱਚ ਨਸ਼ੇ ਦੇ ਵਿੱਚ ਜਦ ਉਹਨਾਂ ਦੀ ਪੂਰਤੀ ਪੂਰੀ ਨਹੀਂ ਹੁੰਦੀ ਤਾਂ ਇਹ ਕੰਮ ਕਰਦੇ ਹੈ।
ਹੁਣ ਤੁਹਾਡੇ ਸਾਹਮਣੇ ਹੀ ਹੈ, ਦੇਖੋ ਜੀ, ਪਹਿਲਾਂ ਤਾਂ ਕੁਝ ਦਿਨ ਪਹਿਲਾਂ ਤਾਰ ਲੈ ਕੇ ਵੱਢ ਗਏ, ਉਸ ਤੋਂ ਬਾਅਦ ਇਹ ਡਰਾਈਵਰੀ ਲੈ ਗਏ, ਹੁਣ ਆਹ ਰਾਤੀ ਆ ਵੇਖੋ ਖਿੜਕੀ ਤੋੜ ਕੇ ਅੰਦਰੋਂ ਸਾਰਾ ਕੁਝ ਲੈ ਕੇ ਕੱਢ ਗਏ, ਕੋਈ ਚੀਜ਼ ਨਹੀਂ ਛੱਡੀ।
ਹੂੰ। ਹੂੰ
ਸੋ ਇਹ ਨਾਲ ਦੇਖੋ ਬਿਲਕੁਲ ਆ ਡੀਐਲਐਫ ਹੈ, ਠੀਕ ਹੈ ਨਾ, ਡੀਐਲਐਫ ਟੂ ਹੈ।
ਹੂੰ
ਔਰ ਉਸ ਤੋਂ ਬਾਅਦ ਇਹਨਾਂ ਨੇ ਕੰਪਨੀਆਂ ਨੇ ਜ਼ਮੀਨਾਂ ਖਰੀਦੀਆਂ ਜਾਂ ਸਰਕਾਰ ਨੇ, ਇਹ ਸਾਡੇ ਵਾਸਤੇ ਇਹਨਾਂ ਨੇ ਜੰਗਲ ਬਣਾਤਾ ਉਰੇ, ਠੀਕ ਹੈ ਨਾ, ਇਹ ਚੋਰ ਚੱਕਿਆਂ ਦੇ ਅੱਡੇ ਬਣਾਤੇ ਉਰੇ, ਠੀਕ ਹੈ ਨਾ ਜੀ। ਕੋਈ ਇੱਥੇ ਪੁਲਿਸ ਦੀ ਗੇੜਾ ਨਹੀਂ ਵੱਜਦਾ, ਕੋਈ ਉਹਦਾ ਧਿਆਨ ਨਹੀਂ ਹੈ ਜੀ।
ਹੂੰ।
ਆ ਤੁਹਾਡੇ ਸਾਹਮਣੇ ਹੀ ਹੈ ਜੀ।
ਇਹ ਕੰਪਨੀਆਂ ਦੇ ਵੱਲੋਂ ਥਾਂ ਥਾਂ ਦਾ ਸਿਕਿਉਰਿਟੀ ਲਾਈ ਵੀ ਹੈ ਫਿਰ।
ਮਹਾਰਾਜ, ਤਾਂ ਤੁਹਾਡੇ ਸਾਹਮਣੇ ਹੀ ਹੈ, ਕੰਪਨੀ ਵਾਲੇ ਤਾਂ ਖੁਦ ਪਰੇਸ਼ਾਨ ਹੈ।
ਹੂੰ
ਅਲਟਸਮਾ ਜਗ੍ਹਾ ਜਗ੍ਹਾ ਜਾ ਕੇ ਦੇਖੋ ਤੁਸੀਂ।
ਫਿਰ ਸਿਕਿਉਰਿਟੀ ਕਾਦੀ ਲਾਈ ਵੀ ਹੈ?
ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਜਨਾਬ, ਸਰੇਆਮ ਹੋ ਰਿਹਾ।
ਹੂੰ ਹੂੰ।
ਆ ਲੈ ਦੇਖ ਲਓ ਤੁਹਾਡੇ ਸਾਹਮਣੇ, ਨਾਲ ਵੀ ਲੈ ਗਏ, ਤਾਰ ਵੀ ਲੈ ਗਏ, ਸਟਾਰਟਰ ਵੀ ਲੈ ਗਏ, ਖਿੜਕੀ ਵੀ ਲੈ ਗਏ।
ਸਟਾਰਟਰ ਵੀ ਲੈ ਗਏ, ਖਿੜਕੀ ਵੀ ਲੈ ਗਏ।
ਕਿੱਦਾਂ ਲੱਗਦਾ ਵੀ ਪੰਜਾਬ ਦੇ ਹਾਲਾਤ ਕਿੱਦਾਂ ਦੇ ਹੋ ਗਏ ਹੈ?
ਜਨਾਬ, ਹੁਣ ਤੁਹਾਡੇ ਸਾਹਮਣੇ ਹੀ ਆ ਹਾਲਾਤ, ਦੇਖ ਲਓ ਜੀ। ਹੈ ਤਾਂ ਇਹ ਬੱਚੇ ਸਾਡੇ ਹੀ ਨੇ।
ਸਰਕਾਰਾਂ ਸਰਕਾਰਾਂ ਦੇ ਵੱਲੋਂ ਤਾਂ ਲਗਾਤਾਰ ਇਦਾਂ ਕਿਹਾ ਜਾ ਰਿਹਾ ਕਿ ਨਸ਼ਾ ਖਤਮ ਹੋ ਰਿਹਾ ਹੈ।
ਬਸ ਸਰਕਾਰਾਂ- ਨਾ ਜੀ ਨਾ, ਵੱਧ ਰਿਹਾ ਜਨਾਬ, ਵੱਧ ਰਿਹਾ। ਤੁਹਾਡੇ ਸਾਹਮਣੇ ਹੀ ਆ, ਦੇਖ ਲਓ, ਕੋਈ ਸਰਕਾਰਾਂ ਵਾਲੇ ਕੰਮ ਹੈ ਜੀ ਇਹ?
ਹੂੰ
ਠੀਕ ਹੈ ਨਾ, ਜੇ ਕੋਈ ਆਵਾਜ਼ ਚੱਕਦਾ ਉਹਨੂੰ ਚੱਕ ਕੇ ਅੰਦਰ।
ਹੂੰ
ਠੀਕ ਹੈ ਨਾ ਜੀ, ਇਹ ਚੀਜ਼ ਹੋ ਰਹੀ ਆ। ਦੇਖ।
ਫਿਰ ਇਸ ਨੂੰ ਨੱਥ ਕਿਵੇਂ ਪਾਈ ਜਾਂਦੀ?
ਨੱਥ ਤਾਂ ਜੀ ਹੁਣ ਜੇ ਅਸੀਂ ਆਪ ਕੈੜੇ ਹੁੰਨੇ, ਫਿਰ ਪੁਲਿਸ ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਆਪਣੇ ਹੱਥ 'ਚ ਕਾਨੂੰਨ ਕਿਉਂ ਲੈਂਦੇ?
ਹੂੰ
ਹੁਣ ਅਸੀਂ ਦੁਖੀ ਹੋ ਕੇ ਕਰੂੰਗੇ ਕੀ?
ਹੂੰ
ਫਿਰ ਅਸੀਂ ਆਪਣੇ ਹੱਥ 'ਚ ਹੀ ਲਵਾਂਗੇ ਕਾਨੂੰਨ।
ਹੂੰ ਫਿਰ, ਅਹ, ਕਿਤੇ ਨਾ ਕਿਤੇ ਸਰਕਾਰਾਂ ਦੇ ਵਿੱਚ ਕਮੀਆਂ ਏ।
ਬਿਲਕੁਲ, ਤੁਹਾਡੇ ਸਾਹਮਣੇ ਹੀ ਹੈ ਜੀ, ਸਾਡੀਆਂ ਸਰਕਾਰਾਂ ਦੇ ਹਾਲ ਦੇਖ ਲਓ ਜੀ।
ਹੂੰ
ਠੀਕ ਹੈ ਨਾ, ਵੀ ਕਿੱਡਾ ਬੜਾ ਪ੍ਰੋਜੈਕਟ ਚੱਲ ਰਿਹਾ ਉਰੇ, ਪ੍ਰੋਜੈਕਟ ਦੇ ਵਿੱਚ ਖੁਦ ਚੋਰੀਆਂ ਹੋ ਰਹੀਆਂ।
ਹੂੰ
ਇਹ ਪੀੜਤ ਨਹੀਂ ਹੈ, ਮੈਂ ਖੁਦ ਪੀੜਤ ਹਾਂ। ਮੇਰਾ ਦੋ ਵਾਰੀ ਪੱਖਾ ਲੈ ਕੇ ਕੱਢ ਕੇ, ਨਾਲ ਮੇਰੀ ਨਹੀਂ ਹੈ ਮੋਟਰ ਦੀ।
ਹੂੰ
ਠੀਕ ਹੈ ਨਾ।
ਬਿਲਕੁਲ ਜੀ, ਲਗਾਤਾਰ ਚੋਰੀਆਂ ਦੇ ਕਾਰਨ ਆਮ ਜ਼ਿੰਦਗੀ, ਆਮ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿੱਥੇ ਸਰਕਾਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ ਹੈ, ਪਰ ਵੇਖਣ ਦੇ ਵਿੱਚ ਪਤਾ ਲੱਗਦਾ ਹੈ ਕਿ ਨਸ਼ੇ ਦੀ ਤੋੜ ਦੇ ਵਿੱਚ ਪੰਜਾਬ ਦੇ ਵਿੱਚ ਚੋਰੀ ਡਕੈਤੀ ਦੀਆਂ ਜੋ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਸੋ ਤੁਸੀਂ ਵੇਖ ਰਹੇ ਸੀ ਸਲਾਮਤਪੁਰ ਤੋਂ ਅ, ਮਨੀ ਸੁਮਨ ਦੀ ਖਬਰ। ਸੋ ਖਬਰ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਸਰਕਾਰਾਂ ਦੇ ਕੰਨਾਂ ਤੱਕ ਪਹੁੰਚੇ, ਸਰਕਾਰ ਤੱਕ ਪਹੁੰਚੇ, ਪ੍ਰਸ਼ਾਸਨ ਤੋਂ ਬਾਅਦ ਖਬਰ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ। ਧੰਨਵਾਦ।